ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਸਾਗਰ ਆ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਜ਼ਿਲ੍ਹਾ ਬਠਿੰਡਾ ਪੈ ਗਿਆ, ਪਿੰਡ ਭਾਈ ਰੂਪਾ ਪੈ ਗਿਆ।
ਹਾਂ।
ਤੇ ਮੋਬਾਈਲ ਨੰਬਰ ਆਪਣਾ?
90 239 76052।
90239 76452।
76052।
ਜਿਹੜੇ ਆਪਾਂ ਵਹਿੜ ਦੇਖੀ ਜਾਂਦੇ ਵੀਰ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਵੀਰੇ, 2 ਦਿਨ ਹੋ ਗਏ ਨੂੰ।
ਬੱਚਾ ਕੀ ਆ?
ਬੱਚਾ ਵਾ ਕੱਟਾ।
ਤੇ ਜੇਰ ਜਰੋਕਿਆ ਜਾਵਾਂ?
ਗਾਰੰਟੀ ਹੈ ਵੀਰੇ।
ਤੇ ਧਾਰਾ ਧੁਰਾ?
ਬਹੁਤ ਠੰਡੀ ਹੈ, ਧਾਰਾ ਮਾਰ ਦਾਂਗੇ।
ਠੀਕ ਆ, ਧਾਰਾ ਮਾਰ ਕੇ ਦਿਖਾ। ਸੋ ਵੀਰੋ ਚੋਣ ਵਗੈਰਾ ਦੇਖੋ, ਕਿਆ ਬਾਤ ਆ, ਪੂਰਾ ਮੋਟਾ ਸਾਫ ਸੁਥਰਾ ਸੋਹਣਾ ਚੋਣ ਆ ਜਮਾਂ। ਤੇ ਦਿਨ ਵੀਰੇ ਅੱਜ ਫਿਰ ਦੂਜਾ ਜਾਂ ਤੀਜਾ ਹੋ?
ਦੂਜਾ ਬਈ, ਦੂਜਾ।
ਦੂਜਾ ਦਿਨ ਹੋ ਗਿਆ ਸੂਈ ਨੂੰ। ਤੇ ਧਾਰਾ ਧੁਰਾ ਦੇਖੋ ਜਮਾਂ, ਕਿਆ ਬਾਤ ਆ, ਪੂਰਾ ਸਾਫ ਸੁਥਰਾ ਮੋਟਾ ਚੋਣਾ, ਕੋਈ ਭੂਰ ਸਰਲਾ ਨਹੀਂ, ਕੋਈ ਟੁੱਟਦਾ ਮੁੱਕਦਾ ਨਹੀਂ।
ਮੁੱਠੀ ਵਾਲਾ ਖਾਣਾ ਪੂਰਾ ਗੁਲਾਬੀ ਗੁਲਾਬੀ।
ਤੇ ਮਗਰ ਅਸਲ 'ਚ ਦੋ ਕੁ ਧਾਰਾ ਹੋਰ ਮਾਰਦੀ ਮੜੀ ਇਹ। ਸੋ ਦੇਖੋ ਜਮਾਂ ਪੂਰਾ ਸਾਫ ਸੁਥਰਾ, ਕਿਸੇ ਗੱਲੋਂ ਕੋਈ ਦਿੱਕਤ ਨਹੀਂ, ਜਮਾਂ ਦੁੱਧ ਨਦੀਆਂ ਵਹਾਤੀਆਂ। ਤੇ ਲੇਵਾ ਦੇਖੋ ਜਮਾਂ ਨੇੜ ਤੋਂ, ਚਾਹੇ ਆਪਾਂ ਮਸ਼ੀਨੀ ਚਵਾਈ ਕਰ ਲਈ ਚਾਹੇ ਹੱਥੀਂ, ਹਨਾ। ਕਿੰਨਾ ਕੁ ਐਸਟੀਮੇਟ ਆ ਹੁਣ ਦੁੱਧ ਹਾਜ਼ਰਾ ਥੱਲੇ?
ਪੂਰੇ ਵਜਨ ਵਜਨ ਵਾਲੀ ਹੈ ਬਾਈ। ਬਾਈ 18 19 ਕਿਲੋ ਕੰਡੇ ਵਾਲਾ ਹੋਊਗਾ ਯਾਰ, ਲੀਟਰ ਵਾਲਾ ਤਾਂ 20 ਲੀਟਰ ਹੀ ਹੋਊਗਾ।
9 ਲੀਟਰ ਟਾਈਮ ਦਾ ਹੁਣ ਹਾਜ਼ਰਾ।
ਹਾਂ, ਚਾੜਾ ਅਗਲਾ ਚੋਕ ਲੈ ਜੇ, ਪੂਰੇ ਕੱਦ ਵਜਨ ਵਾਲੀ ਵਹਿੜ ਆ।
ਕਿੰਨਾ ਦੁੱਧ ਪਾ ਦੂਗੀ?
28 29 ਕਿਲੋ ਦੁੱਧ ਦੇਊਗੀ। 28 29 ਕਿਲੋ ਪਹਿਲਾਂ ਦਾ ਦੁੱਧ ਤਾਂ ਮਾਰ ਦਾ 30 ਤੋਂ ਬਾਹਰ ਨਾ ਪੌਣੇ ਕਹਿ ਕੇ ਦੇਣਾ।
ਪਰ ਗਰਮੀ ਮੰਨ ਕੇ 28 ਮੰਨ ਕੇ ਲੈ ਲੇ ਬੰਦਾ।
ਹਾਂ, ਐਡੀ ਨਾ ਦੇਊਗੀ, ਬਹੁਤ ਵੱਡੀ ਵਹਿੜ ਆ।
ਤੇ ਭਾਅ ਇਹਦਾ ਕੀ ਰੱਖਿਆ?
ਭਾਅ ਫੋਨ ਤੇ ਕਰ ਲਾਂਗੇ, ਜਾਇਜ਼ ਹੀ ਜਮਾਂ।
ਸੋ ਰੇਟ ਇਹਦਾ ਫੋਨ ਤੇ ਹੋਊਗਾ। 28 ਲੀਟਰ ਮਾਲਕਾਂ ਨੇ ਦੱਸਿਆ ਪਲੂਣ ਦਾ ਦੁੱਧ ਪਾਇਆ ਹੋਇਆ, ਦੂਜਾ ਸੂਆ ਸੂਈ ਹੈ, ਜੇਰ ਵਗੈਰਾ ਬੱਚਾ ਉਹ ਖੜਾ ਨਾੜੂਆ ਨਾਲ ਆ।
ਮੂੰਹ ਮਾਰੀ ਬਹੁਤ ਸੋਹਣੀ ਬਾਹਰ।
ਧਾਰਾ ਧੂਰਾ ਵੀਰ ਨੇ ਮਾਰ ਕੇ ਦਿਖਾ ਦਿਆ, ਓਕੇ ਜਮਾ। ਸੋ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਚੰਗੀ ਰਾਜੀ ਸਮੀ ਬੜੀ ਵੀ, ਬਾਕੀ ਹਾਈਟ ਵਗੈਰਾ ਜਿੰਦ ਜਾਨ ਬੇਲ ਬੂਲ ਦੇਖੋ ਜਮਾ, ਨਾਟ ਗਰਾ ਟਰੈਕਟਰ ਜਿੰਨੀ ਲੰਬੀ ਪਈ ਆ।
ਪੂਰੀ ਲੰਮੀ ਲੰਮੀ ਵਹਿੜ ਆ, ਜਾਨ ਦੇ ਵਾਲੀ ਵੀ
ਰੇਟ ਵੀਰ ਕਹਿੰਦਾ ਫੋਨ ਤੇ ਵੀਰੇ ਵਾਜਬ ਹੋ ਜਮਾ।
ਜਮਾ। ਅੱਗੇ ਵੀ ਬਾਈ ਉਹਦੀ ਵੇਚਦੇ ਆ, ਜਾਇਜ਼ ਹੀ ਕਰਦਾ 25।
ਠੀਕ ਹੈ। ਸੋ ਮਿਲਕ ਵੇਨ ਵਗੈਰਾ ਦੇਖੋ ਸਾਫ ਸੁਥਰੀ ਤੇ ਰਾਜੀ ਚੌੜੀ ਮੱਲਾਂ ਵਾਂਗੂ ਤੁਰਦੀ ਆ, ਪਲੀ ਪੁਲੀ ਵੀ ਬਹੁਤ ਜ਼ਿਆਦਾ, ਕਿਸੇ ਕੋਲੋਂ ਲਿੱਸੀ ਨਾ ਵੀ ਨਹੀਂ, ਹੱਥ ਧਰਾਣੀ ਕਿਸੇ ਪਾਸਿਓਂ। ਸੋ ਰਾਜੀ ਬਹੁਤ ਆ। ਪਿੰਡ ਭਾਈ ਰੂਪਾ, ਜ਼ਿਲ੍ਹਾ ਪੈ ਗਿਆ ਬਠਿੰਡਾ। ਚਾਰੂ ਵਗੈਰਾ ਵੀ ਪੂਰੀ ਫੁੱਲ ਆ। ਕਿਸੇ ਵੀ ਵੀਰ ਦੇ ਵਹਿੜ ਪਸੰਦ ਹੋਵੇ ਇਸ ਨੰਬਰ ਤੇ।
ਠੰਡੀ ਸੀਲ ਤਾਂ ਇੰਨੀ ਆ ਬਾਈ, ਦੋਨੇ ਪਾਸੇ ਚਵਾਈ ਕਰ ਲਾ ਭਾਵੇਂ।
ਠੀਕ ਹੈ, ਨਿਆਣਾ ਪਾਉਣ ਦੀ ਲੋੜ ਹੀ ਨਹੀਂ, ਹਨਾ।
ਨਾ ਪਾ ਨਾ ਪਾ ਲੈ।
ਠੀਕ ਹੈ, ਨੰਬਰ ਬੋਲ ਦੀ ਦੁਬਾਰੇ ਆਪਣਾ।
ਚਵਾਈ ਚਵਾਈ 90 239 76052।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।